ਜ਼ਖਮੀ ਹੋਈਆਂ ਨੇ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਪੰਜਾਬ ਦੇ ਵਿੱਚ ਅੱਜ ਤੜਕੇ ਤੜਕੇ ਇੱਕ ਵੱਡਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਓਵਰਲੋਡ ਇਹ ਬੱਸ ਸੀ, ਇੱਕ ਸੌ ਚਾਲੀ ਸਵਾਰੀਆਂ, ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਓਵਰ ਡਬਲ ਸਵਾਰੀਆਂ ਇਸ ਬੱਸ ਦੇ ਵਿੱਚ ਬਿਠਾਈਆਂ ਗਈਆਂ ਸੀ, ਜਿਸ ਦੇ ਕਾਰਨ ਬੱਸ ਦੀਆਂ ਕਮਾਣੀਆਂ ਟੁੱਟਦੀਆਂ ਨੇ ਤੇ ਬੱਸ ਬੇਕਾਬੂ ਹੋ ਕੇ ਜਾ ਕੇ ਸਿੱਧਾ ਹੀ ਦਰਖਤ ਦੇ ਨਾਲ ਵੱਜਦੀ ਹੈ ਅਤੇ ਦਰਖਤ ਟੁੱਟ ਕੇ ਇਸ ਬੱਸ ਦੇ ਉੱਤੇ ਡਿੱਗ ਜਾਂਦਾ, ਜਿਸ ਦੇ ਵਿੱਚ ਪੈਂਤੀ ਤੋਂ ਚਾਲੀ ਸਵਾਰੀਆਂ ਗੰਭੀਰ ਰੂਪ ਨਾਲ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਨਾਭਾ ਦੇ ਵਿੱਚ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਬੱਸ ਜੋ ਕਿ ਇੱਕ ਸੌ ਚਾਲੀ ਸਵਾਰੀਆਂ ਨੂੰ ਲੈ ਕੇ ਜਾ ਰਹੀ ਸੀ, ਉਹ ਹਾਦਸੇ ਦਾ ਸ਼ਿਕਾਰ ਹੋਈ ਹੈ, ਜਿਸ ਦੇ ਕਾਰਨ ਕਈ ਸਵਾਰੀਆਂ ਜ਼ਖਮੀ ਹੋਈਆਂ ਨੇ। ਤਾਂ ਦੱਸ ਦਈਏ ਕਿ ਪੈਂਹਠ ਬੰਦਿਆਂ ਦੀ ਸੀਟ ਹੁੰਦੀ ਹੈ ਬੱਸ ਦੇ ਵਿੱਚ, ਪੈਂਹਠ ਤੋਂ ਹੱਦ ਸੱਤਰ ਬੰਦੇ ਇਸ ਦੇ ਵਿੱਚ ਚੜਾਏ ਜਾ ਸਕਦੇ ਨੇ, ਪਰ ਇੱਕ ਸੌ ਚਾਲੀ ਸਵਾਰੀਆਂ, ਯਾਨੀ ਕਿ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਸ- ਜਾ ਸਕਦਾ ਹੈ ਕਿ ਡਬਲ ਸਵਾਰੀਆਂ ਹੋਣ ਦੇ ਕਾਰਨ ਬੱਸ ਦੀਆਂ ਕਮਾਣੀਆਂ ਟੁੱਟ ਜਾਂਦੀਆਂ ਨੇ, ਜਿਸ ਤੋਂ ਬਾਅਦ ਬੱਸ ਆਪਣਾ ਸੰਤੁਲਨ ਖੋ ਬਹਿੰਦੀ ਹੈ ਤੇ ਜਾ ਕੇ ਦਰਖਤ ਨਾਲ ਟਕਰਾ ਜਾਂਦੀ ਹੈ। ਹਾਲਾਂਕਿ ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਦਰਖਤ ਟੁੱਟ ਕੇ ਇਸ ਬੱਸ ਦੇ ਉੱਤੇ ਡਿੱਗ ਜਾਂਦਾ ਹੈ, ਜਿਸ ਦੇ ਕਾਰਨ ਕਈ ਸਵਾਰੀਆਂ ਗੰਭੀਰ ਰੂਪ ਨਾਲ ਜ਼ਖਮੀ ਹੋਈਆਂ ਨੇ। ਤਾਂ ਮੌਕੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਨਾਭਾ ਤੋਂ, ਜਿੱਥੇ ਕਿ ਇੱਕ PRTC ਦੀ ਬੱਸ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦਾ ਸ਼ਿਕਾਰ ਹੋਈ ਹੈ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਪੰਜਾਬ ਦੇ ਵਿੱਚ ਇੱਕ ਵੱਡਾ ਸੜਕ ਹਾਦਸਾ ਵਾਪਰਿਆ, ਜਿੱਥੇ ਕਿ ਇੱਕ PRTC ਦੀ ਬੱਸ ਜੋ ਕਿ ਓਵਰਲੋਡ ਸੀ, ਸਵਾਰੀਆਂ ਵੱਧ ਬਿਠਾਈਆਂ ਗਈਆਂ ਸੀ, ਜਿਸ ਦੇ ਕਾਰਨ ਕਮਾਣੀਆਂ ਟੁੱਟਦੀਆਂ ਨੇ ਬੱਸ ਦੀਆਂ ਤੇ ਬੱਸ ਜਾ ਕੇ ਸਿੱਧਾ ਹੀ ਦਰਖਤ ਦੇ ਨਾਲ ਵੱਜ ਜਾਂਦੀ ਹੈ।
ਮੈਂ ਕਨੈਕਟਰ ਹਾਂ ਸਰ ਸਰ, ਅਸੀਂ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਜਿਹੀ ਹੋ ਗਈ ਧੱਕਾ ਸਟਾਰਟ ਕਰਕੇ ਨਾ।
ਇਹ ਕੀ ਹੋਇਆ? ਹਾਂ।
ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ, ਮੈਂ ਮੂਹਰਲੀ ਬਾਰੀ ਖੜਾ ਸੀ, ਟਾਕੀ ਦੇ ਪਿੱਛੇ ਖੜਾ ਸੀ। ਆਪਣੇ ਬਾਰੀ ਮੈਂ ਬੰਦ ਕਰ ਲਈ ਜਿਵੇਂ ਬਚਣਾ ਹੁੰਦਾ, ਤੇ ਟਿਕਟਾਂ ਕੱਟ ਰਹੇ, ਮੈਂ ਚਾਰ ਪੰਜ ਟਿਕਟਾਂ ਕੱਟਣੀਆਂ ਨੇ, ਗੱਡੀ ਨੇ ਬੈਲੈਂਸ ਆਪਦਾ ਖੋ ਲਿਆ। ਉਸ ਤੋਂ ਬਾਅਦ ਇਹ ਦਰਖਤ ਨਾਲ ਲੱਗ ਕੇ ਰੁਕ ਗਈ। ਜੇ ਪਲਟ ਜਾਂਦੀ ਸਰ, ਫਿਰ ਤਾਂ ਬਹੁਤ ਨੁਕਸਾਨ ਹੋਣਾ।
ਵੀ ਕਮਾਣੇ ਕਮੂਣੇ ਟੁੱਟੇ ਨੇ?
ਕਮਾਣੀਆਂ ਟੁੱਟੀਆਂ ਸਰ ਇਹਦੀ।
ਅੱਛਾ, ਅ, ਕਹਿੰਦੇ ਸ- ਸਵਾਰੀਆਂ ਵੀ ਬਹੁਤ ਓਵਰ ਹੁੰਦੇ ਨੇ, ਰੂਟ ਇੱਕ ਆ ਇਹ।
ਹਾਂ, ਇਹ ਸਵਾਰੀ ਵੀ ਬਹੁਤ ਹੀ ਸੌ ਤੋਂ ਉੱਪਰ ਦੀ ਸਵਾਰੀ।
ਸੌ ਤੋਂ ਕਹੇ ਇੱਕ ਸੌ ਤੀਹ ਪੈਂਤੀ ਚਾਲੀ ਹੈਗੇ ਤੀ।
ਹਾਂ, ਇੱਕ ਸੌ ਦਸ ਵੀ ਤਾਂ ਹੋਣਗੇ ਸਰ।
ਇਹ ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹਦਾ ਜੀ?
ਇਹ ਸਰ ਮੱਲੇ ਵਾਲ ਪਟਿਆਲਾ।
ਅੱਛਾ ਜੀ।
ਸੱਤ ਦਸ ਤੇ ਚੱਲਦੀ ਹੈ ਪਟਿਆਲਾ ਤੋਂ ਮੱਲੇ ਵਾਲ।
ਅੱਜ ਦੀਆਂ ਸਵਾਰੀਆਂ ਕਿੰਨੀਆਂ ਕੁ ਹੋਣਗੀਆਂ?
ਹੋਣਗੇ ਸਰ, ਸੌ ਦੇ ਉੱਪਰ ਹੋਣਗੇ।
ਸੌ ਤੋਂ ਉੱਪਰ, ਅੱਛਾ।
ਬਾਕੀ ਮੈਂ ਮਸ਼ੀਨ ਲੱਭ ਰਿਹਾ, ਮੇਰੀ ਮਸ਼ੀਨ ਖੋ ਗਈ, ਉਹ ਜੀ ਟ੍ਰੇਲ ਨਿਕਲੇ ਉਹ ਮਸ਼ੀਨ ਵਿੱਚ।
ਤੇ ਕਿੰਨੀਆਂ ਕੁ ਇੰਜਰਡ ਨੇ ਤੁਹਾਡੇ, ਕਿੱਥੇ ਕਿੱਥੇ ਸੱਟਾਂ
ਸਰ, ਇੱਕ ਕੁੜੀ ਦੇ ਸੱਟ ਲੱਗੀ ਆ ਕਾਫੀ। ਮੇਰਾ ਡਰਾਈਵਰ ਸਾਹਿਬ ਉਹ ਨਾਭੇ ਨੇ।
ਲੱਗੀਆਂ? ਅੱਛਾ ਜੀ।
ਉਹ ਪਹਿਲਾਂ ਭਾਰਤ ਭੇਜੇ, ਨਾਭੇ ਭੇਜ ਤੇ ਉਹਦੀ ਲੱਤ ਸ਼ਾਇਦ ਹੋ ਗਈ, ਫ੍ਰੈਕਚਰ ਹੋ ਗਈ।
ਕੀ ਲੱਗਦਾ, ਤੁਸੀਂ ਬਾਰ-ਬਾਰ ਲਿਖ ਕੇ ਭੇਜਿਆ ਉੱਚ ਅਧਿਕਾਰੀਆਂ ਨੂੰ ਵੀ ਜਿਹੜੇ ਹੈਗੇ ਸਵਾਰੀਆਂ ਜ਼ਿਆਦਾ ਹੁੰਦੀਆਂ ਨੇ?
ਉਹ ਤਾਂ ਸਰ ਫਿਰ ਹੁਣ ਗੱਡੀ ਦਾ ਦੇਖਾਂਗੇ ਵੀ ਕੀ ਨੁਕਸਾਨ ਆ ਉਹਦੇ ਪਤਾ।